ਚਰਚਾਵਾਂ ਵਿਚਾਲੇ ਸੁਖਜਿੰਦਰ ਸਿੰਘ ਰੰਧਾਵਾ ਨੇ ਟਵੀਟ ਕੀਤਾ ਹੈ, ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਗੁਪਤ ਤੌਰ ਤੇ ਸਮਝੌਤਾ ਕਰਨ ਲਈ ਤੜਫ ਰਹੇ ਨੇ। ਰੰਧਾਵਾ ਨੇ ਆਖਿਆ, ਸਮਝੌਤੇ ਨੂੰ ਤੁਸੀਂ ਜਨਤਾ ਦੀ ਇੱਛਾ ਦੱਸ ਕੇ ਭਾਜਪਾ ਦੇ ਖਿਲਾਫ ਲੋਕ ਲਹਿਰ ਨੂੰ ਕਮਜ਼ੋਰ ਕਰ ਰਹੇ ਹੋ। Sukhbir Badal ਖੁੱਲ ਕੇ ਬੋਲਣ ਕਿ ਸੱਤਾ ਲਈ ਉਹ ਹਰ ਸਮਝੌਤੇ ਨੂੰ ਤਿਆਰ ਨੇ। ਕਾਂਗਰਸੀ ਆਗੂ Sukhjinder Randhawa ਨੇ ਸੁਨੀਲ ਜਾਖੜ ਤੇ ਵੀ ਸ਼ਬਦੀ ਵਾਰ ਕੀਤੇ ਨੇ, ਕਿਹਾ ਕਿ ਬਾਕੀ ਜਾਖੜ ਜੀ, ਤੁਸੀਂ ਹੁਣ ਖਾਕੀ ਨਿੱਕਰ ਤਾਂ ਪਾ ਹੀ ਲਈ ਹੈ। Sukhjinder Randhawa ਦੇ ਵੱਲੋਂ ਅਜਿਹਾ ਤਿੱਖਾ ਸ਼ਬਦੀ ਹਮਲਾ ਸੁਨੀਲ ਜਾਖੜ ਤੇ ਵੀ ਬੋਲਿਆ ਗਿਆ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਵੀ ਹਮਲਾ ਬੋਲਿਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ ਸਮਝੌਤਾ ਕਰਨ ਨੂੰ ਤਿਆਰ ਹੈ। ਉਹ ਚਾਹੁੰਦਾ ਹੈ ਕਿ ਉਹਨਾਂ ਦਾ ਸਮਝੌਤਾ ਹੋ ਜਾਵੇ, ਇਸ ਲਈ ਪੱਬਾਂ ਭਾਰ ਹੈ ਸ਼੍ਰੋਮਣੀ ਅਕਾਲੀ ਦਲ। Sukhjinder Randhawa ਨੇ ਇਸ ਨੂੰ ਲੈ ਕੇ ਆਪਣੇ ਅਧਿਕਾਰਤ ਐਕਸ ਹੈਂਡਲ ਤੇ ਲਿਖਿਆ। ਦਰਅਸਲ ਪਿਛਲੇ ਦਿਨਾਂ 'ਚ ਇਹ ਕਿਆਸ ਲੱਗ ਰਹੇ ਸੀ ਕਿ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਸਕਦਾ ਹੈ, ਪਰ ਫਿਰ ਜਿਵੇਂ ਹੀ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਸਮਝੌਤਾ ਨਹੀਂ ਹੋ ਸਕਿਆ। ਇਹ ਖਬਰਾਂ ਵੀ ਆਈਆਂ ਸੀ, ਪਰ ਲਗਾਤਾਰ ਦੋਹੇ ਹੀ ਪਾਰਟੀਆਂ ਦੇ ਵੱਲੋਂ ਇਸ ਦੀ ਕਦੇ ਵੀ ਕੋਈ ਅਧਿਕਾਰਤ ਪੁਸ਼ਟੀ ਨਹੀਂ ਸੀ ਕੀਤੀ ਗਈ। ਸਮਝੌਤੇ ਨੂੰ ਲੈ ਕੇ ਕਿਆਸ ਜ਼ਰੂਰ ਲੋਕਾਂ ਦੇ ਵੱਲੋਂ ਲਗਾਏ ਜਾ ਰਹੇ ਸੀ, ਸਿਆਸੀ ਗਲਿਆਰਿਆਂ 'ਚ ਚਰਚਾਵਾਂ ਜ਼ਰੂਰ ਸੀ। ਤਾਂ ਹੁਣ ਇਸ ਨੂੰ ਲੈ ਕੇ ਕਾਂਗਰਸੀ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੇ ਤਿੱਖਾ ਸ਼ਬਦੀ ਹਮਲਾ ਬੋਲਿਆ ਕਿ ਅਕਾਲੀ ਦਲ ਕਿਸੇ ਵੀ ਤਰ੍ਹਾਂ ਦੇ ਨਾਲ ਸਮਝੌਤਾ ਕਰਨ ਲਈ ਤਤਪਰ ਹੈ, ਤੇ ਦੂਜੇ ਪਾਸੇ ਸੁਨੀਲ ਜਾਖੜ, ਜੋ ਪੰਜਾਬ ਭਾਜਪਾ ਪ੍ਰਧਾਨ ਨੇ, ਪਹਿਲਾਂ ਕਾਂਗਰਸ ਦੇ ਵਿੱਚ ਸੀ, ਉਹਨਾਂ ਤੇ ਵੀ ਹਮਲਾ ਬੋਲਿਆ ਕਿ ਤੁਸੀਂ ਹੁਣ ਖਾਕੀ ਨਿੱਕਰ ਤਾਂ ਪਾ ਹੀ ਲਈ ਹੈ। ਕਹਿ ਰਹੇ ਨੇ ਕਿ ਸਮਝੌਤੇ ਨੂੰ ਜਨਤਾ ਦੀ ਇੱਛਾ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ, ਅਜਿਹਾ ਕਹਿਣਾ ਹੈ Sukhjinder ਸਿੰਘ Randhawa ਦਾ। ਸਮਝੌਤੇ ਨੂੰ ਤੁਸੀਂ ਜਨਤਾ ਦੀ ਰਾਏ ਦੱਸ ਰਹੇ ਹੋ। Sukhbir Badal ਖੁੱਲ ਕੇ ਬੋਲਣ ਕਿ ਸੱਤਾ ਲਈ ਉਹ ਹਰ ਸਮਝੌਤੇ ਲਈ ਤਿਆਰ ਨੇ। Sukhbir Badal ਤੇ ਸੁਨੀਲ ਜਾਖੜ ਦੋਹਾਂ ਤੇ ਹੀ ਤਿੱਖੇ ਸ਼ਬਦੀ ਹਮਲੇ Sukhjinder ਸਿੰਘ ਰੰਧਾਵਾ ਨੇ ਕੀਤੇ ਨੇ, ਕਿਉਂਕਿ ਲਗਾਤਾਰ ਹੁਣ ਕਿਆਸ ਲੱਗ ਰਹੇ ਸੀ ਕਿ ਦੋਹੇ ਪਾਰਟੀਆਂ ਦਾ ਗੱਠਜੋੜ ਮੁੜ ਤੋਂ ਹੋ ਸਕਦਾ ਹੈ, ਅਕਾਲੀ ਦਲ ਐਨਡੀਏ ਦਾ ਹਿੱਸਾ ਮੁੜ ਤੋਂ ਬਣ ਸਕਦਾ ਹੈ, ਲੋਕ ਸਭਾ ਚੋਣਾਂ ਇਕੱਠਿਆਂ ਲੜੀਆਂ ਜਾ ਸਕਦੀਆਂ ਨੇ। ਵਿੱਚ ਇਹ ਵੀ ਖਬਰਾਂ ਆਈਆਂ ਸੀ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਹੈ। ਫਿਰ ਜਿਵੇਂ ਹੀ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤਾਂ ਅਕਾਲੀ ਲੀਡਰ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਅਰਸ਼ਦੀਪ ਜੀ, ਸਵਾਗਤ ਹੈ Zee Punjab Haryana Himachal ਤੇ। ਸਭ ਤੋਂ ਪਹਿਲਾਂ
ਧੰਨਵਾਦ ਜੀ।
ਅਰਸ਼ਦੀਪ ਜੀ, ਜਿਸ ਤਰ੍ਹਾਂ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਆਉਂਦਾ ਹੈ ਕਿ Sukhbir Badal ਖੁੱਲ੍ਹ ਕੇ ਬੋਲਣ, ਉਹ ਸੱਤਾ ਲਈ ਹਰ ਸਮਝੌਤੇ ਨੂੰ ਤਿਆਰ ਨੇ, ਅਸੀਂ ਤੁਹਾਡਾ ਫਰਸਟ ਰਿਐਕਸ਼ਨ ਚਾਹਾਂਗੇ ਪਹਿਲਾਂ ਇਸ ਤੇ।
ਦੇਖੋ, ਮੈਂ ਇੱਕ ਗੱਲ ਬੜੇ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਕਿ ਕਾਂਗਰਸ ਸਾਡੇ ਤੇ ਕੋਈ ਇਲਜ਼ਾਮ ਲਾਵੇ, ਇਹ ਸ਼ੋਭਾ ਨਹੀਂ ਦਿੰਦਾ। ਗੁਪਤ ਸਮਝੌਤਾ ਕੀ ਹੁੰਦਾ ਹੈ, ਇਹ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਦੱਸ ਹੀ ਦਿੱਤਾ। ਸਾਰੇ ਦੇਸ਼ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ, ਅਰਵਿੰਦ ਕੇਜਰੀਵਾਲ ਤੇ ਰਾਹੁਲ ਗਾਂਧੀ ਇੱਕ ਸਟੇਜ ਦੇ ਉੱਤੇ, ਸੀਟਾਂ ਵੀ ਵੰਡ ਲੀਆਂ ਤੇ ਪੰਜਾਬ ਦੇ ਵਿੱਚ ਆ ਕੇ ਡਰਾਮਾ ਕਰਦੇ ਨੇ ਕਿ ਜੀ ਅਸੀਂ ਅੱਡੋ ਅੱਡ ਲੜ ਰਹੇ ਹਾਂ, ਕਿਉਂਕਿ ਉਰੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਆਪੋਜੀਸ਼ਨ ਧਿਰ ਕਾਂਗਰਸ ਹੈ, ਤੇ ਜੇ ਸਮਝੌਤਾ ਹੁੰਦਾ ਸੀ ਤਾਂ ਕਾਂਗਰਸ ਦਾ LOP ਦਾ ਅਹੁਦਾ ਜਾਂਦਾ ਸੀ। ਸੋ ਗੁਪਤ ਸਮਝੌਤਾ ਇਹਨਾਂ ਨੇ ਪੰਜਾਬ ਦੇ ਵਿੱਚ ਕੀਤਾ। ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਸੀ, ਠੋਕ ਵਜਾ ਕੇ ਸੀ, ਢੋਲ ਵਜਾ ਕੇ ਸੀ। ਜਿੱਦਣ ਛੱਡਿਆ ਪਾਰਲੀਮੈਂਟ ਦੇ ਵਿੱਚ ਮੋਦੀ ਸਾਹਿਬ ਦੀ ਹਾਜ਼ਰੀ 'ਚ ਕਿਸਾਨੀ ਮੁੱਦੇ ਤੇ ਛੱਡਿਆ, 4.5 ਸਾਲ ਦੀ ਵਜ਼ੀਰੀ ਵੀ ਛੱਡੀ। ਸੋ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਦੀ ਰਾਜਨੀਤੀ ਕਰਦਾ। ਸੋ ਸਾਡੇ ਮੁੱਦੇ ਨੇ, ਜੇ ਕੋਈ ਪਾਰਟੀ ਸਾਡੇ ਮੁੱਦੇ ਐਡਰੈਸ ਕਰੂਗੀ, ਜਿਹਦੇ 'ਚ ਬੰਦੀ ਸਿੰਘਾਂ ਦੀ ਗੱਲ ਹੈ, ਪੰਜਾਬ ਦੇ ਕਰਜ਼ੇ ਦੀ ਗੱਲ ਹੈ, ਕਿਸਾਨ ਦੀ MSP ਦੀ ਗੱਲ ਹੈ, ਤਾਂ ਫੇਰ ਸ਼੍ਰੋਮਣੀ ਅਕਾਲੀ ਦਲ ਕਿਸੇ ਪਾਰਟੀ ਦਾ ਬਾਰੇ ਸੋਚੇਗਾ। ਨਹੀਂ, ਅਸੀਂ ਆਪਣੇ ਮੁੱਦਿਆਂ ਤੇ ਕਾਇਮ ਆ। ਸੋ ਰੰਧਾਵਾ ਸਾਹਿਬ ਸਾਨੂੰ ਸਲਾਹ ਨਾ ਦੇਣ। ਉਹ ਰੰਧਾਵਾ ਸਾਹਿਬ ਜਿਹੜੇ ਕਿ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਹੋਣ, ਉਹ ਰੰਧਾਵਾ ਸਾਹਿਬ ਜਿਹੜੇ ਕਾਂਗਰਸ ਪਾਰਟੀ ਤੋਂ ਅਹੁਦੇ ਲੈਂਦੇ ਹੋਣ, ਉਹ ਕਾਂਗਰਸ ਪਾਰਟੀ ਜਿਹਨੇ ਅਕਾਲ ਤਖਤ ਸਾਹਿਬ ਢਾਇਆ, ਜਿਹਨੇ ਦਿੱਲੀ 'ਚ ਸਿੱਖਾਂ ਦਾ ਕਤਲੇਆਮ ਕੀਤਾ।
ਜੀ
ਸੋ ਰੰਧਾਵਾ ਸਾਹਿਬ ਕਿਸੇ ਨੂੰ ਸਲਾਹ ਦੇਣ ਵੈਸੇ ਨਹੀਂ ਸ਼ੋਭਾ ਦਿੰਦਾ। ਉਹ ਪਹਿਲਾਂ ਆਪਣੇ ਅੰਦਰ ਝਾਤੀ ਮਾਰਨ ਤੇ ਪਹਿਲਾਂ ਆਪ ਜਿਹੜੇ ਕਾਂਗਰਸ ਤੋਂ ਅਹੁਦੇ ਲਏ ਨੇ ਉਹਨਾਂ ਨੂੰ ਛੱਡਣ, ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ, ਫਿਰ ਸਾਡੇ ਨਾਲ ਗੱਲ ਕਰਨ।
ਜੀ, ਤਾਂ ਤੁਸੀਂ ਹੁਣ ਜਿਸ ਤਰ੍ਹਾਂ ਦੇ ਨਾਲ ਗੱਲਬਾਤ ਪਿਛਲੇ ਦਿਨੀ ਖਬਰਾਂ ਸਾਹਮਣੇ ਆਈਆਂ ਸੀ, ਕਿਆਸ ਲੱਗ ਰਹੇ ਸੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ, ਪਰ ਕਿਸਾਨੀ ਅੰਦੋਲਨ ਦੇ ਚੱਲਦਿਆਂ ਗੱਠਜੋੜ ਇੱਕ ਵਾਰ ਫਿਰ ਤੋਂ ਠੰਡੇ ਬਸਤੇ ਦੇ ਵਿੱਚ ਪੈ ਗਿਆ। ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ ਜੀ ਕਿ ਕੋਈ ਵੀ ਜਿਹੜਾ ਗੱਠਜੋੜ ਹੁੰਦਾ, ਗੱਠਜੋੜ ਮੁੱਦਿਆਂ ਦਾ ਗੱਠਜੋੜ ਹੁੰਦਾ। ਗੱਠਜੋੜ ਕੋਈ ਕਿਸੇ ਦੀ ਨਜ਼ਦੀਕੀਆਂ ਨਹੀਂ ਹੁੰਦੀਆਂ, ਤੁਸੀਂ ਮੁੱਦਿਆਂ ਦੇ ਉੱਤੇ ਦੋ ਪਾਰਟੀਆਂ ਇਕੱਠੇ ਹੁੰਦੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਪਹਿਲਾਂ, ਪੰਜਾਬ ਦੇ ਮੁੱਦੇ ਪਹਿਲਾਂ ਨੇ। ਬਾਕੀ ਕੋਈ ਵੀ ਗੱਠਜੋੜ ਕਰਨਾ ਹੈ ਜਾਂ ਪਾਰਟੀ ਨੇ ਇਕੱਲੇ 2024 ਲੜਨੀ ਹੈ, ਇਹ ਫੈਸਲਾ ਤੇ ਅਧਿਕਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ। ਸੋ ਢੁਕਵੇਂ ਸਮੇਂ ਤੇ ਇਹ ਫੈਸਲਾ ਕਰ ਲੈਣਗੇ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਮੁੱਖ ਬੁਲਾਰੇ ਦੇ ਤੌਰ ਤੇ ਤੇ ਪਾਰਟੀ ਦਾ ਸਟੈਂਡ ਕਲੀਅਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ, ਪੰਜਾਬੀਅਤ, ਕਿਸਾਨੀ ਤੇ ਧਰਮ, ਇਹ ਮੁੱਦਿਆਂ ਤੇ ਕਦੇ ਵੀ ਕੰਪਰੋਮਾਈਜ਼ ਨਹੀਂ ਕਰੇਗਾ।
ਜੀ ਮਤਲਬ ਜੇ ਕਿਸਾਨੀ ਅੰਦੋਲਨ ਨਾ ਹੁੰਦਾ ਤਾਂ ਗੱਠਜੋੜ ਹੋ ਸਕਦਾ ਸੀ।
ਨਹੀਂ, ਮੈਂ ਫੇਰ ਦੁਬਾਰਾ ਕਹਿ ਰਿਹਾ ਜੀ ਕਿ ਮੁੱਦੇ, ਪੰਜਾਬ ਦੇ ਮੁੱਦੇ ਕੀ ਨੇ? ਪੰਜਾਬ ਦਾ ਮੁੱਦਾ ਕਿਸਾਨੀ ਵੀ ਇੱਕ ਬਹੁਤ ਵੱਡਾ ਮੁੱਦਾ ਹੈ, ਬੰਦੀ ਸਿੰਘ ਵੀ ਇੱਕ ਬਹੁਤ ਵੱਡਾ ਮੁੱਦਾ ਹੈ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵੀ ਇੱਕ ਬਹੁਤ ਵੱਡਾ ਮੁੱਦਾ ਹੈ, ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ the situation ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਸੋ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਹੋਏਗੀ, ਬਿਨਾਂ ਮੁੱਦਿਆਂ ਤੋਂ ਕੋਈ ਕਿਸੇ ਨਾਲ ਗੱਲ ਨਹੀਂ ਹੋ ਸਕਦੀ।
ਠੀਕ ਹੈ ਅਰਸ਼ਦੀਪ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਆਪਣਾ ਪੱਖ ਰੱਖਣ ਦੇ ਲਈ। ਤਾਂ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep ਸਿੰਘ Kaler ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ, ਜਿਨ੍ਹਾਂ ਨੇ ਆਖਿਆ ਕਿ Sukhjinder Singh Randhawa ਅਜਿਹਾ ਕਿਉਂ ਬੋਲ ਰਹੇ ਨੇ। ਉਹਨਾਂ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣੇ ਸ਼ਬਦਾਂ ਤੇ ਵੀ ਧਿਆਨ ਦੇਣਾ ਚਾਹੀਦਾ ਹੈ।